ਸਤਿ ਸ੍ਰੀ ਅਕਾਲ ਜੀ, nirpakh post ਦੇਖ ਰਹੇ ਹੋ ਤੁਸੀਂ ਤੇ ਮੈਂ ਆ ਜਗਤਾਰ ਸਿੰਘ। ਗੱਲ ਕਰਦੇ ਹਾਂ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੇ ਵਿੱਚ ਪੰਜਾਬ ਸਰਕਾਰ ਦੇ ਕਿਹੜੇ ਉਹ ਮੰਤਰੀ ਨੇ ਜਿਹੜੇ ਆਪਣੇ ਹਲਕਿਆਂ ਚੋਂ ਹਾਰ ਗਏ ਨੇ। ਜੀ ਹਾਂ, ਬੜੀ ਅਚੰਭੇ ਵਾਲੀ ਗੱਲ ਹੈ ਕਿ ਮੁੱਖ ਮੰਤਰੀ bhagwant maan one man army ਬਣ ਕੇ ਕੰਮ ਕਰਨਗੇ। ਮੰਤਰੀਆਂ ਦਾ ਆਪਣੇ ਹਲਕਿਆਂ ਦੇ ਵਿੱਚੋਂ ਹਾਰਨਾ ਸਭ ਤੋਂ ਵੱਡੀ ਸ਼ਰਮਨਾਕ ਗੱਲ ਹੈ। ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਪੂਰੇ ਨੌ ਮੰਤਰੀ ਪੰਜਾਬ ਸਰਕਾਰ ਦੇ ਪੰਦਰਾਂ ਮੰਤਰੀਆਂ ਦੇ ਵਿੱਚੋਂ ਪੂਰੇ ਨੌ ਮੰਤਰੀ ਉਹ ਨੇ ਜਿਨ੍ਹਾਂ ਦੇ ਹਲਕਿਆਂ ਦੇ ਵਿੱਚੋਂ aam adami party ਬੁਰੀ ਤਰ੍ਹਾਂ ਹਾਰੀ ਹੈ। ਇਹ ਮੰਤਰੀ ਜਾਂ ਤਾਂ ਲੋਕਾਂ ਦਾ ਵਿਸ਼ਵਾਸ ਹੀ ਨਹੀਂ ਜਿੱਤ ਸਕੇ, ਜਾਂ ਫਿਰ ਇਹਨਾਂ ਮੰਤਰੀਆਂ ਨੇ ਉਸ ਹਿਸਾਬ ਨਾਲ ਲੋਕਾਂ ਦਾ ਕੰਮ ਹੀ ਨਹੀਂ ਕੀਤਾ ਕਿ ਉੱਥੋਂ aam adami party ਜਿੱਤ ਸਕਦੀ। ਵੈਸੇ ਇੱਕ ਉਦਾਹਰਨ ਹੈ, ਜਿਹੜਾ ਹਲਕਾ ਮੰਤਰੀ ਦਾ ਹੁੰਦਾ ਉੱਥੋਂ ਮੌਜੂਦਾ ਸਰਕਾਰ ਦੇ ਨੁਮਾਇੰਦੇ ਨੂੰ ਜ਼ਿਆਦਾ ਵੋਟਾਂ ਪੈਣੀਆਂ ਚਾਹੀਦੀਆਂ ਨੇ, ਕਿਉਂਕਿ ਉਸ ਵਿਧਾਨ ਸਭਾ ਹਲਕੇ ਤੋਂ ਜਿਹੜਾ ਐਮਐਲਏ ਹੁੰਦਾ ਉਹ ਮੰਤਰੀ ਬਣ ਜਾਂਦਾ ਤੇ ਮੰਤਰੀ ਬਣ ਕੇ ਉਸ ਕੋਲ ਪਾਵਰ ਜ਼ਿਆਦਾ ਆ ਜਾਂਦੀ ਹੈ। ਜ਼ਿਆਦਾ ਪਾਵਰ ਹੋਣ ਕਰਕੇ ਉਹ ਆਪਣੇ ਹਲਕੇ ਦੇ ਵੋਟਰਾਂ ਦਾ ਜ਼ਿਆਦਾ ਕੰਮ ਕਰਵਾ ਸਕਦਾ ਹੈ, ਜਿਸ ਕਰਕੇ ਉੱਥੋਂ ਉਸ ਪਾਰਟੀ ਦਾ ਉਮੀਦਵਾਰ ਜਿੱਤਣਾ ਲਗਭਗ ਤੈਅ ਹੁੰਦਾ। ਪਰ ਇਸ ਵਾਰ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਨੇ aam adami party ਦੇ ਮੰਤਰੀਆਂ ਦੀ ਕਾਰਗੁਜ਼ਾਰੀ ਤੇ ਸਵਾਲੀਆ ਨਿਸ਼ਾਨ ਲਾ ਦਿੱਤਾ ਹੈ। ਨੌ ਮੰਤਰੀਆਂ ਦੀ ਆਪਾਂ ਗੱਲ ਕਰਾਂਗੇ, ਟੋਟਲ ਪੰਦਰਾਂ ਮੰਤਰੀ ਹੈ aam adami party ਦੀ ਸਰਕਾਰ ਦੇ ਵਿੱਚ, ਮੁੱਖ ਮੰਤਰੀ bhagwant maan ਦੀ ਸਰਕਾਰ ਦੇ ਵਿੱਚ ਟੋਟਲ ਪੰਦਰਾਂ ਮੰਤਰੀ ਹੈ, ਸੋਲ੍ਹਵੇਂ ਮੁੱਖ ਮੰਤਰੀ ਹੈ, ਜਿਨ੍ਹਾਂ ਦੇ ਵਿੱਚੋਂ ਨੌ ਮੰਤਰੀਆਂ ਦੇ ਹਲਕਿਆਂ ਦੇ ਵਿੱਚੋਂ aam adami party ਬੁਰੀ ਤਰ੍ਹਾਂ ਹਾਰੀ ਹੈ। ਆਪਾਂ ਗੱਲ ਕਰੀਏ ਸਭ ਤੋਂ ਪਹਿਲਾਂ ਅਨੰਦਪੁਰ ਸਾਹਿਬ ਹਲਕੇ ਦੀ। ਅਨੰਦਪੁਰ ਸਾਹਿਬ ਹਲਕੇ ਤੋਂ ਭਾਵੇਂ aam adami party ਦੇ ਉਮੀਦਵਾਰ ਮਲਵਿੰਦਰ ਸਿੰਘ ਕੰਗ ਨੇ ਜਿੱਤ ਪ੍ਰਾਪਤ ਕੀਤੀ ਹੈ, ਬਹੁਤੀ ਵੱਡੀ ਲੀਡ ਨਹੀਂ ਹੈ, ਛੋਟੀ ਲੀਡ ਨਾਲ ਜਿੱਤ ਪ੍ਰਾਪਤ ਕੀਤੀ ਹੈ। ਪਰ ਇੱਥੋਂ ਲੀਡ ਛੋਟੀ ਕਿਉਂ ਰਹੀ? ਕਿਉਂਕਿ aam adami party ਦੇ ਖਰੜ, ਜਿਹੜੇ ਖਰੜ ਤੋਂ ਮੰਤਰੀ ਹੈ, ਵਿਧਾਇਕ ਹੈ ਖਰੜ ਦੇ ਔਰ ਮੰਤਰੀ ਹੈ ਪੰਜਾਬ ਸਰਕਾਰ ਦੇ ਵਿੱਚ Anmol gagan maan, ਇੱਥੋਂ aam adami party ਬੁਰੀ ਤਰ੍ਹਾਂ ਹਾਰੀ ਹੈ। Anmol gagan maan ਦੇ ਆਪਣੇ ਨਿੱਜੀ ਹਲਕੇ ਖਰੜ ਤੋਂ, ਜਿੱਥੋਂ ਕਿ ਉਹ ਐਮਐਲਏ ਚੁਣ ਕੇ ਆਈ ਸੀ Anmol gagan maan, ਮੰਤਰੀ ਹੈ ਪੰਜਾਬ ਸਰਕਾਰ ਦੇ ਵਿੱਚ ਸੈਰ ਸਪਾਟਾ, ਔਰ ਮੰਤਰੀ ਦੀ ਝੰਡੀ, ਜਦੋਂ ਝੰਡੀ ਵਾਲੀ ਗੱਡੀ ਲੈ ਕੇ ਮੰਤਰੀ ਲੰਘਦਾ ਤਾਂ ਉਸ ਨੂੰ ਤਾਂ ਆਪਣੇ ਆਪ ਵੋਟਾਂ ਪੈਣੀਆਂ ਚਾਹੀਦੀਆਂ ਨੇ। ਜੇ ਮੰਤਰੀ ਨੇ ਲੋਕਾਂ ਨਾਲ ਸਹਿਚਾਰ ਬਣਾਇਆ ਹੋਵੇ ਔਰ ਲੋਕ ਹਲਕੇ ਦੇ ਉਹਨਾਂ ਦੇ ਕੰਮਾਂ ਤੋਂ ਖੁਸ਼ ਹੋਣ ਤਾਂ ਉੱਥੋਂ ਆਪਣੇ ਆਪ ਵੋਟਾਂ ਪੈ ਜਾਂਦੀਆਂ ਨੇ। ਪਰ ਪਹਿਲੇ ਮੰਤਰੀ ਹੈ Anmol gagan maan, ਜਿਨ੍ਹਾਂ ਦੇ ਹਲਕੇ ਦੇ ਵਿੱਚੋਂ aam adami party ਬੁਰੀ ਤਰ੍ਹਾਂ ਹਾਰੀ ਹੈ। ਭਾਵੇਂ ਇਸ ਅਨੰਦਪੁਰ ਸਾਹਿਬ ਹਲਕੇ ਦੇ ਵਿੱਚ ਆਉਂਦਾ ਖਰੜ ਵਿਧਾਨ ਸਭਾ ਹਲਕਾ, ਉੱਥੋਂ ਮਲਵਿੰਦਰ ਸਿੰਘ ਕੰਗ aam adami party ਦੇ ਉਮੀਦਵਾਰ ਜਿੱਤ ਪ੍ਰਾਪਤ ਕਰ ਚੁੱਕਿਆ, ਪਰ ਇਹਦੇ ਵਿੱਚ Anmol gagan maan ਦੀ ਕੋਈ ਦੇਣ ਨਹੀਂ ਹੈ, ਕਿਉਂਕਿ ਖਰੜ ਦੇ ਵਿੱਚੋਂ Anmol gagan maan ਦੇ ਆਪਣੇ ਹਲਕੇ ਚੋਂ ਮਲਵਿੰਦਰ ਸਿੰਘ ਕੰਗ ਚੋਣ ਹਾਰ ਚੁੱਕੇ ਹੈ। ਤਿੰਨ ਲੋਕ ਸਭਾ ਹਲਕੇ ਅਜਿਹੇ ਨੇ ਜਿੱਥੋਂ aam adami party ਦੇ ਉਮੀਦਵਾਰ ਜਿੱਤੇ ਨੇ, ਉਹਨਾਂ 'ਚ ਹੁਸ਼ਿਆਰਪੁਰ ਵੀ ਆਉਂਦਾ ਹੈ। ਅਨੰਦਪੁਰ ਸਾਹਿਬ ਦੀ ਆਪਾਂ ਗੱਲ ਕਰ ਚੁੱਕੇ ਹਾਂ, ਉਸ ਤੋਂ ਬਾਅਦ ਆਪਾਂ ਹੁਸ਼ਿਆਰਪੁਰ ਦੀ ਗੱਲ ਕਰਦੇ ਹਾਂ। ਰਾਜਕੁਮਾਰ ਚੱਬੇਵਾਲ ਉੱਥੋਂ aam adami party ਦੀ ਸੀਟ ਤੋਂ ਲੋਕ ਸਭਾ ਚੋਣ ਜਿੱਤ ਚੁੱਕੇ ਹੈ, ਐਮਪੀ ਬਣ ਗਏ ਹੈ, ਪਰ ਹੁਸ਼ਿਆਰਪੁਰ ਦੇ ਵਿੱਚੋਂ ਹੀ aam adami party ਦੇ ਚੱਬੇਵਾਲ ਚੋਣ ਹਾਰ ਗਏ ਨੇ। ਕਾਰਨ ਉੱਥੋਂ ਮੰਤਰੀ ਨੇ ਬ੍ਰਹਮ ਇੰਦਰ ਜਿੰਪਾ, ਜਿੰਪੇ ਜਿੰਪੇ ਨੇ ਹੁਸ਼ਿਆਰਪੁਰ ਤੋਂ ਐਮਐਲਏ ਦੀ ਟਿਕਟ ਤੇ ਚੋਣ ਲੜੀ ਸੀ ਔਰ ਉੱਥੋਂ ਜਿੱਤ ਕੇ ਆਏ ਸੀ, ਸਰਕਾਰ ਦੇ ਵਿੱਚ ਮਾਲ ਮੰਤਰੀ ਨੇ, ਪਰ ਆਪਣੇ ਹੀ ਹਲਕੇ ਦੇ ਵਿੱਚੋਂ ਚੱਬੇਵਾਲ ਸਾਹਿਬ ਨੂੰ ਜਿਤਾ ਨਹੀਂ ਸਕੇ। ਹੁਸ਼ਿਆਰਪੁਰ ਦੇ ਵਿੱਚੋਂ ਵੋਟਾਂ ਘਟਦੀਆਂ ਨੇ ਆਮ ਆਦਮੀ ਪਾਰਟੀ ਦੀਆਂ, ਉਹਦਾ ਜ਼ਿੰਮੇਵਾਰ ਕੌਣ ਹੈ? ਮੰਤਰੀ ਬ੍ਰਹਮ ਇੰਦਰ ਜਿੰਪਾ, brhamshankar jimpa, ਮਾਫ ਕਰਨਾ, ਮੰਤਰੀ brhamshankar jimpa ਜਿਹੜਾ ਕਿ ਪੰਜਾਬ ਸਰਕਾਰ ਦੇ ਵਿੱਚ ਮਾਲ ਮੰਤਰੀ ਹੈ, ਉਹ ਜ਼ਿੰਮੇਵਾਰ ਹੈ ਹੁਸ਼ਿਆਰਪੁਰ ਦੇ ਵਿੱਚੋਂ ਵੋਟਾਂ ਘਟਣ ਦਾ। ਭਾਵੇਂ ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ aam adami party ਚੋਣ ਜਿੱਤ ਗਈ ਹੈ, ਪਰ ਜਿਹੜਾ ਵਿਧਾਨ ਸਭਾ ਹਲਕਾ, ਇੱਕ ਇੱਕ ਲੋਕ ਸਭਾ ਹਲਕੇ ਦੇ ਵਿੱਚ ਅੱਠ ਨੌ ਵਿਧਾਨ ਸਭਾ ਹਲਕੇ ਹੁੰਦੇ ਹੈ, ਹੁਸ਼ਿਆਰਪੁਰ ਦਾ ਜਿਹੜਾ ਲੋਕ ਸਭਾ ਹਲਕਾ ਹੈ ਉਹਦੇ ਵਿੱਚ ਹੁਸ਼ਿਆਰਪੁਰ ਖੁਦ ਇੱਕ ਵਿਧਾਨ ਸਭਾ ਹਲਕਾ ਆਉਂਦਾ ਹੈ, ਉੱਥੋਂ aam adami party ਦਾ ਚੋਣ ਹਾਰਨਾ ਸਵਾਲੀਆ ਨਿਸ਼ਾਨ ਖੜੇ ਕਰਦਾ ਹੈ ਮੰਤਰੀ ਦੇ ਉੱਤੇ, brhamshankar ਜਿੰਪੇ ਦੇ ਉੱਤੇ, ਕਿਉਂਕਿ ਹੁਸ਼ਿਆਰਪੁਰ ਦੇ ਵਿੱਚੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੀਆਂ ਵੋਟਾਂ ਘਟ ਗਈਆਂ ਨੇ, ਉੱਥੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਹਾਰ ਦਾ ਮੂੰਹ ਦੇਖਣਾ ਪਿਆ, ਭਾਵੇਂ ਹੁਸ਼ਿਆਰਪੁਰ ਤੋਂ ਜਿੱਤ ਗਏ ਹੈ। ਆਪਾਂ ਗੱਲ ਕਰ ਰਹੇ ਹਾਂ ਆਮ ਆਦਮੀ ਪਾਰਟੀ ਦੇ ਉਹਨਾਂ ਮੰਤਰੀਆਂ ਦੀ, ਨੌ ਮੰਤਰੀਆਂ ਦੀ, ਜਿਨ੍ਹਾਂ ਦੀ ਕਾਰਗੁਜ਼ਾਰੀ ਤੋਂ ਪੰਜਾਬ ਦੇ ਲੋਕ, ਪੰਜਾਬ ਦੇ ਵੋਟਰ ਜਾਂ ਉਹਨਾਂ ਦੇ ਆਪਣੇ ਹਲਕੇ ਦੇ ਹੀ ਵੋਟਰ ਖੁਸ਼ ਨਹੀਂ ਨੇ, ਕਿਉਂਕਿ ਉਹਨਾਂ ਦੇ ਹਲਕੇ ਚੋਂ ਹੀ ਆਮ ਆਦਮੀ ਪਾਰਟੀ ਹਾਰੀ ਹੈ। ਆਪਾਂ ਦੋ ਮੰਤਰੀਆਂ ਦੀ ਗੱਲ ਕਰ ਚੁੱਕੇ ਹਾਂ। Anmol gagan maan ਦਾ ਹਲਕਾ ਖਰੜ ਆਉਂਦਾ ਹੈ, ਖਰੜ ਦੇ ਵਿੱਚੋਂ ਮਾਲਵਿੰਦਰ ਸਿੰਘ ਕੰਗ ਹਾਰ ਕੇ ਲੋਕ ਸਭਾ ਚੋਣ ਭਾਵੇਂ ਜਿੱਤ ਗਏ ਨੇ, ਪਰ ਖਰੜ ਦੇ ਵਿੱਚੋਂ ਹਾਰੇ ਨੇ। ਉਸ ਤੋਂ ਬਾਅਦ brhamshankar jimpa ਦੀ ਆਪਾਂ ਗੱਲ ਕੀਤੀ ਹੈ, ਉਹ ਹੁਸ਼ਿਆਰਪੁਰ ਤੋਂ ਵਿਧਾਇਕ ਜਿੱਤ ਕੇ ਆਏ ਸੀ ਔਰ ਮੰਤਰੀ ਬਣੇ ਹੈ ਪੰਜਾਬ ਸਰਕਾਰ ਦੇ ਵਿੱਚ। ਉੱਥੋਂ ਰਾਜਕੁਮਾਰ ਚੱਬੇਵਾਲ ਹੁਸ਼ਿਆਰਪੁਰ ਵਿਧਾਨ ਸਭਾ ਤੋਂ ਚੋਣ ਹਾਰਦੇ ਹੈ, ਪਰ ਲੋਕ ਸਭਾ ਹੁਸ਼ਿਆਰਪੁਰ ਤੋਂ ਚੋਣ ਜਿੱਤ ਜਾਂਦੇ ਹੈ। ਹੁਣ ਤੀਜੀ ਆਪਾਂ ਗੱਲ ਕਰਦੇ ਹਾਂ, ਬਠਿੰਡੇ ਚੱਲਦੇ ਹਾਂ। ਬਠਿੰਡੇ ਮੁੱਖ ਮੰਤਰੀ bhagwant maan ਸਾਹਿਬ ਨੇ ਕਿੱਕਲੀ ਟੂ ਪਾਈ ਸੀ, ਕਿਹਾ ਸੀ ਬਠਿੰਡੇ ਤੋਂ ਸੀਟ ਫਸ ਗਈ ਹੈ। ਉੱਥੇ ਗੁਰਮੀਤ ਸਿੰਘ ਖੁੱਡੀਆਂ ਮੰਤਰੀ ਚੋਣ ਲੜ ਰਹੇ ਸੀ, ਖੁਦ ਹੀ ਚੋਣ ਲੜ ਰਹੇ ਸੀ, ਪਰ ਗੁਰਮੀਤ ਸਿੰਘ ਖੁੱਡੀਆਂ ਜਿੱਤ ਕੇ ਆਏ ਸੀ ਲੰਬੀ ਤੋਂ। ਜਦੋਂ ਵਿਧਾਨ ਸਭਾ ਚੋਣਾਂ ਹੋਈਆਂ ਸੀ ਪੰਜਾਬ ਦੇ ਵਿੱਚ ਦੋ ਹਜ਼ਾਰ ਬਾਈ ਦੀਆਂ, ਤਾਂ ਲੰਬੀ ਵਿਧਾਨ ਸਭਾ ਹਲਕੇ ਤੋਂ ਪ੍ਰਕਾਸ਼ ਸਿੰਘ ਬਾਦਲ ਜਿਹੜੇ ਪੰਜ ਵਾਰ ਪੰਜਾਬ ਦੇ ਮੁੱਖ ਮੰਤਰੀ ਰਹੇ ਆ, ਉਹਨਾਂ ਨੂੰ ਹਰਾ ਕੇ ਸੱਤਾ ਦੇ ਵਿੱਚ ਆਏ ਸੀ ਗੁਰਮੀਤ ਸਿੰਘ ਖੁੱਡੀਆਂ ਲੰਬੀ ਹਲਕੇ ਤੋਂ। ਪਰ ਇਸ ਵਾਰ ਸਭ ਤੋਂ ਵੱਡਾ ਉਲਟਫੇਰ ਹੋਇਆ, ਗੁਰਮੀਤ ਸਿੰਘ ਖੁੱਡੀਆਂ ਲੰਬੀ ਤੋਂ ਹੀ ਹਾਰ ਗਏ ਹੈ।
ਲੋਕ ਸਭਾ ਚੋਣਾਂ ਦੇ ਵਿੱਚ ਜਿਹੜੇ ਵਿਧਾਨ ਸਭਾ ਹਲਕਿਆਂ ਦੀ ਆਪਾਂ ਗੱਲ ਕਰਦੇ ਹਾਂ, ਬਠਿੰਡੇ ਦੇ ਅੰਦਰ ਆਉਂਦਾ ਲੰਬੀ ਹਲਕਾ ਤੇ ਲੰਬੀ ਹਲਕੇ ਤੋਂ ਗੁਰਮੀਤ ਸਿੰਘ ਖੁੱਡੀਆਂ ਚੋਣ ਹਾਰ ਗਏ ਹੈ। ਇਹ ਵੀ ਵੱਡੀ ਬੇਸ਼ਰਮੀ ਦੀ ਗੱਲ ਹੈ ਕਿ ਇੱਕ ਮੰਤਰੀ ਹੁੰਦੇ ਹੋਏ ਤੁਸੀਂ ਆਪਣੇ ਹੀ ਵਿਧਾਨ ਸਭਾ ਹਲਕੇ ਦੇ ਲੋਕਾਂ ਨੂੰ ਸੰਤੁਸ਼ਟ ਨਹੀਂ ਕਰ ਪਾਏ, ਤਾਂ ਪੂਰੇ ਪੰਜਾਬ ਦੇ ਲੋਕਾਂ ਦਾ ਤੁਸੀਂ ਕਿੱਦਾਂ ਦਿਲ ਜਿੱਤ ਲੋਗੇ? ਪੰਜਾਬ ਦੇ ਨੌ ਅਜਿਹੇ ਮੰਤਰੀ ਹੈ, ਪੰਦਰਾਂ ਦੇ ਵਿੱਚੋਂ ਨੌ ਅਜਿਹੇ ਮੰਤਰੀ ਹੈ ਜਿਹੜਿਆਂ ਦੇ ਜਿਨ੍ਹਾਂ ਦੇ ਹਲਕਿਆਂ ਦੇ ਵਿੱਚੋਂ aam adami party ਹਾਰੀ ਹੈ। bhagwant maan ਸਾਹਿਬ ਨੂੰ ਇਸ ਬਾਰੇ ਸੋਚਣਾ ਪਏਗਾ, aam adami party ਦੀ ਸੀਨੀਅਰ ਲੀਡਰਸ਼ਿਪ ਨੂੰ ਇਸ ਬਾਰੇ ਸੋਚਣਾ ਪਏਗਾ। ਇਹਨਾਂ ਮੰਤਰੀਆਂ ਦੀ ਕਾਰਗੁਜ਼ਾਰੀ ਤੇ ਸਵਾਲੀਆ ਨਿਸ਼ਾਨ ਲੱਗੇ ਹੈ। ਉਹ ਵੀ ਮੰਤਰੀ ਹੈ ਛੇ ਜਿਨ੍ਹਾਂ ਦੇ ਹਲਕਿਆਂ ਦੇ ਵਿੱਚੋਂ aam adami party ਵੱਡੇ ਪੱਧਰ ਤੇ ਜਿੱਤੀ ਹੈ। ਮੈਂ ਗੱਲ ਕਰਾਂ ਹਰਪਾਲ ਸਿੰਘ ਚੀਮਾ ਦੀ, ਖੁਦ ਮੁੱਖ ਮੰਤਰੀ bhagwant maan ਦਾ ਆਪਣਾ ਹਲਕਾ ਧੂਰੀ ਹੈ ਤੇ ਅਮਨ ਅਰੋੜਾ ਦਾ ਹਲਕਾ ਸੁਨਾਮ ਹੈ, ਮੀਤ ਹੇਰ ਦਾ ਵਿਧਾਨ ਸਭਾ ਹਲਕਾ ਬਰਨਾਲਾ ਹੈ, ਖੁਦ ਉੱਥੋਂ ਹੀ ਬੜੀ ਲੀਡ ਹਾਸਲ ਕੀਤੀ ਹੈ ਮੀਤ ਹੇਰ ਨੇ। ਹੋਰ ਵੀ ਮੰਤਰੀ ਨੇ ਜਿਨ੍ਹਾਂ ਦੀ ਆਪਾਂ ਗੱਲ ਕਰਾਂਗੇ, ਪਰ ਅੱਜ ਆਪਾਂ ਗੱਲ ਕਰ ਰਹੇ ਹਾਂ ਉਹਨਾਂ ਮੰਤਰੀਆਂ ਦੀ ਜਿਨ੍ਹਾਂ ਦੇ ਹਲਕੇ ਦੇ ਵਿੱਚੋਂ aam adami party ਹਾਰੀ ਹੈ। ਆਪਾਂ ਚੱਲਦੇ ਹਾਂ ਪਟਿਆਲੇ। ਪਟਿਆਲੇ ਤੋਂ ਲੋਕ ਸਭਾ ਦੀ ਟਿਕਟ ਤੇ ਚੋਣ ਲੜ ਰਹੇ ਸੀ aam adami party ਦੇ ਡਾਕਟਰ ਬਲਵੀਰ। ਡਾਕਟਰ ਬਲਵੀਰ ਪੰਜਾਬ ਸਰਕਾਰ ਦੇ ਵਿੱਚ ਸਿਹਤ ਮੰਤਰੀ ਵੀ ਹੈ। ਸਿਹਤ ਮੰਤਰੀ ਕਿੱਥੋਂ ਜਿੱਤ ਕੇ ਆਏ ਸੀ? ਪਟਿਆਲਾ ਦਿਹਾਤੀ ਤੋਂ। ਲੋਕ ਸਭਾ ਹਲਕਾ ਪਟਿਆਲਾ ਦੇ ਵਿੱਚ ਇੱਕ ਵਿਧਾਨ ਸਭਾ ਹਲਕਾ ਆਉਂਦਾ ਪਟਿਆਲਾ ਦਿਹਾਤੀ, ਉੱਥੋਂ ਜਿੱਤ ਕੇ ਆਏ ਸੀ ਡਾਕਟਰ ਬਲਵੀਰ, ਜਿਹੜੇ ਕਿ ਪੰਜਾਬ ਸਰਕਾਰ ਦੇ ਵਿੱਚ ਸਿਹਤ ਮੰਤਰੀ ਹੈ। ਖੁਦ ਸਿਹਤ ਮੰਤਰੀ ਆਪਣੇ ਹੀ ਵਿਧਾਨ ਸਭਾ ਹਲਕੇ ਚੋਂ ਚੋਣ ਹਾਰ ਗਏ ਹੈ। ਵੈਸੇ ਵੀ ਚੋਣ ਹਾਰ ਗਏ ਹੈ। ਲੋਕ ਸਭਾ ਹਲਕਾ ਪਟਿਆਲਾ ਤੋਂ ਡਾਕਟਰ ਧਰਮਵੀਰ ਗਾਂਧੀ ਨੇ ਚੋਣ ਜਿੱਤੀ ਹੈ, Congress ਦੀ ਝੋਲੀ ਦੇ ਵਿੱਚ ਇਹ ਟਿਕਟ ਗਈ ਹੈ। ਲੋਕ ਸਭਾ ਹਲਕਾ ਪਟਿਆਲਾ ਦੀ ਜਿਹੜੀ ਇਹ ਐਮਪੀ ਦੀ ਟਿਕਟ ਹੈ, ਚੋਣ ਹੈ, ਇਹ Congress ਦੀ ਝੋਲੀ 'ਚ ਪਈ ਹੈ। ਡਾਕਟਰ ਧਰਮਵੀਰ ਗਾਂਧੀ ਨੇ ਜਿੱਤ ਪ੍ਰਾਪਤ ਕੀਤੀ ਹੈ। ਪਰ ਜੇ ਆਪਾਂ ਗੱਲ ਕਰੀਏ, ਮੰਤਰੀ ਰਹੇ ਹੈ ਡਾਕਟਰ ਬਲਬੀਰ, ਮੰਤਰੀ ਰਹੇ ਹੈ, ਪਰ ਉਹ ਆਪਣੇ ਹਲਕੇ ਲੋਕ ਸਭਾ ਵਿਧਾਨ ਸਭਾ ਹਲਕਾ ਦਿਹਾਤੀ ਚੋਂ ਆਪਣੇ ਹੀ ਹਲਕੇ ਚੋਂ ਚੋਣ ਹਾਰ ਜਾਂਦੇ ਹੈ। ਇਹ ਸਵਾਲੀਆ ਨਿਸ਼ਾਨ ਵੱਡਾ ਲੱਗਦਾ ਹੈ ਮੰਤਰੀ ਬਲਵੀਰ ਦੇ ਕਾਰ ਜਿਹੜਾ ਉਹਨਾਂ ਦੀ ਕਾਰਗੁਜ਼ਾਰੀ ਹੈ। ਇੱਕ ਮੰਤਰੀ ਪੂਰੇ ਪੰਜਾਬ ਨੂੰ ਰਿਪਰੈਜ਼ੈਂਟ ਕਰਦਾ ਹੈ, ਜੇ ਉਹ ਖੁਦ ਆਪਣੇ ਹਲਕੇ ਚੋਂ ਹੀ ਚੋਣ ਹਾਰ ਜਾਂਦਾ ਹੈ ਤਾਂ ਕੀ ਆਪਾਂ ਉਸ ਦੇ ਕੰਮ ਤੋਂ ਸੰਤੁਸ਼ਟ ਮੰਨਾਂਗੇ? ਕੀ ਪੰਜਾਬ ਸਰਕਾਰ ਜਾਂ ਸਾਡੇ ਮੁੱਖ ਮੰਤਰੀ bhagwant maan ਉਸ ਮੰਤਰੀ ਦੇ ਕੰਮ ਤੋਂ ਖੁਸ਼ ਹੋਣਗੇ ਜਿਹੜਾ ਮੰਤਰੀ ਆਪਣੇ ਹੀ ਹਲਕੇ ਦੇ ਵਿੱਚੋਂ ਦੋ ਸਾਲ ਪਹਿਲਾਂ ਡਾਕਟਰ ਬਲਵੀਰ ਨੂੰ ਵਿਧਾਨ ਸਭਾ ਹਲਕਾ ਦਿਹਾਤੀ ਪਟਿਆਲਾ ਤੋਂ ਡਬਲ ਵੋਟ ਪੈਂਦੀ ਹੈ ਤੇ ਹੁਣ ਉੱਥੋਂ ਅੱਧੀ ਵੋਟ ਰਹਿ ਜਾਂਦੀ ਹੈ? ਇਹਦਾ ਕਾਰਨ ਕੀ ਹੈ ਕਿ ਪਟਿਆਲਾ ਦਿਹਾਤੀ ਜਿਹੜਾ ਵਿਧਾਨ ਸਭਾ ਹਲਕਾ ਹੈ, ਉੱਥੋਂ ਦੇ ਲੋਕ ਮੰਤਰੀ ਡਾਕਟਰ ਬਲਵੀਰ ਦੇ ਕੰਮਾਂ ਤੋਂ ਖੁਸ਼ ਨਹੀਂ ਨੇ। ਇਸ ਕਰਕੇ ਲੋਕ ਸਭਾ ਸੀਟ ਤਾਂ ਹਾਰੇ ਹੀ ਹਾਰੇ ਹੈ ਡਾਕਟਰ ਬਲਵੀਰ, ਪਟਿਆਲਾ ਦੀ ਲੋਕ ਸਭਾ ਸੀਟ ਤਾਂ ਹਾਰੇ ਹੀ ਹਾਰੇ ਹੈ, ਆਪਣੇ ਹਲਕੇ ਪਟਿਆਲਾ ਦਿਹਾਤੀ ਤੋਂ ਵੀ ਉਹ ਹਾਰ ਚੁੱਕੇ ਹੈ। ਇਹ ਉਹਨਾਂ ਨੌ ਮੰਤਰੀਆਂ ਦੇ ਵਿੱਚ ਆਉਂਦੇ ਆ ਜਿਹੜੇ ਮੰਤਰੀ ਆਪਣੇ ਹੀ ਹਲਕਿਆਂ ਚੋਂ ਹਾਰੇ ਆ। ਹੁਣ ਆਪਾਂ ਗੱਲ ਕਰਦੇ ਹਾਂ ਲੋਕ ਸਭਾ ਹਲਕਾ ਜਲੰਧਰ ਦੀ। ਇੱਥੋਂ ਵੀ aam adami party ਨੂੰ ਹਾਰ ਦਾ ਮੂੰਹ ਦੇਖਣਾ ਪਿਆ ਔਰ ਵੱਡੀ ਲੀਡ ਨਾਲ Congress ਦੇ ਚਰਨਜੀਤ ਸਿੰਘ ਚੰਨੀ, ਜਿਹੜੇ ਪਹਿਲਾਂ ਮੁੱਖ ਮੰਤਰੀ ਰਹੇ ਹੈ, ਉਹਨਾਂ ਨੇ ਜਿੱਤ ਪ੍ਰਾਪਤ ਕੀਤੀ ਹੈ।
ਜਲੰਧਰ ਲੋਕ ਸਭਾ ਹਲਕੇ ਦੇ ਵਿੱਚ ਇੱਕ ਮੰਤਰੀ ਦਾ ਹਲਕਾ ਆਉਂਦਾ ਹੈ ਕਰਤਾਰਪੁਰ, ਵਿਧਾਨ ਸਭਾ ਹਲਕਾ ਕਰਤਾਰਪੁਰ ਮੰਤਰੀ ਬਲਕਾਰ ਸਿੰਘ ਦਾ ਹਲਕਾ ਹੈ। ਮੰਤਰੀ ਬਲਕਾਰ ਸਿੰਘ ਚੋਣਾਂ ਤੋਂ ਪਹਿਲਾਂ ਚਰਚਾ 'ਚ ਵੀ ਰਹੇ ਹੈ। ਇੱਕ ਵੀਡੀਓ ਵਾਇਰਲ ਹੁੰਦੀ ਹੈ, ਉਸ ਵੀਡੀਓ ਤੋਂ ਬਾਅਦ ਮੰਤਰੀ ਬਲਕਾਰ ਸਿੰਘ ਤੇ ਤਰ੍ਹਾਂ ਤਰ੍ਹਾਂ ਦੇ ਸਵਾਲ ਉੱਠਦੇ ਹੈ। ਪਰ aam adami party ਦੇ ਜਿਹੜੇ ਉੱਥੋਂ ਉਮੀਦਵਾਰ ਸੀ ਪਵਨ ਕੁਮਾਰ ਟੀਨੂ ਜਲੰਧਰ ਤੋਂ, ਉਹ ਚੋਣ ਹਾਰ ਵੀ ਜਾਂਦੇ ਆ, ਪਰ ਨਾਲ ਦੀ ਨਾਲ ਕਰਤਾਰਪੁਰ ਤੋਂ ਵੀ ਉਹ ਚੋਣ ਹਾਰ ਜਾਂਦੇ ਆ। ਵਿਧਾਨ ਸਭਾ ਹਲਕਾ ਕਰਤਾਰਪੁਰ ਪੈਂਦਾ ਜਲੰਧਰ ਦੇ ਵਿੱਚ, ਜਿਹੜਾ ਕਿ ਮੰਤਰੀ ਬਲਕਾਰ ਸਿੰਘ ਦਾ ਹਲਕਾ ਹੈ। ਮੰਤਰੀ ਦੇ ਹਲਕੇ ਚੋਂ aam adami party ਦਾ ਉਮੀਦਵਾਰ ਹਾਰ ਜਾਣਾ ਮੰਤਰੀ ਦੇ ਸਵਾਲੀਆ ਨਿਸ਼ਾਨ ਖੜੇ ਕਰਦਾ ਹੈ। ਐਮਐਲਏ ਦੇ ਹਲਕੇ ਚੋਂ ਹਾਰਨਾ, ਚਲੋ ਆਪਾਂ ਮੰਨ ਲੈਂਦੇ ਹਾਂ ਕਿ ਐਮਐਲਏ ਕੋਲ ਇੰਨੀਆਂ ਪਾਵਰਾਂ ਨਹੀਂ ਹੁੰਦੀਆਂ ਕਿ ਐਮਐਲਏ ਸੀ ਉਸ ਦੇ ਹਲਕੇ ਚੋਂ ਹਾਰ ਗਿਆ, ਪਰ ਇੱਕ ਮੰਤਰੀ ਕੋਲ ਬੜੀਆਂ ਪਾਵਰਾਂ ਹੁੰਦੀਆਂ ਨੇ ਆਪਣੇ ਹਲਕੇ ਦੇ ਵੋਟਰਾਂ ਨੂੰ ਸੰਤੁਸ਼ਟ ਕਰਨ ਦੇ ਲਈ। ਪਰ ਉੱਥੋਂ ਜਲੰਧਰ ਲੋਕ ਸਭਾ ਹਲਕੇ ਦੇ ਅੰਦਰ ਆਉਂਦਾ ਹੈ ਕਰਤਾਰਪੁਰ ਵਿਧਾਨ ਸਭਾ ਹਲਕਾ, ਤੇ ਵਿਧਾਨ ਸਭਾ ਹਲਕਾ ਕਰਤਾਰਪੁਰ ਤੋਂ ਚੋਣ ਜਿੱਤ ਕੇ ਆਏ ਸੀ ਮੰਤਰੀ ਬਲਕਾਰ ਸਿੰਘ। ਬਲਕਾਰ ਸਿੰਘ ਦੇ ਆਪਣੇ ਹਲਕੇ ਤੋਂ ਹੀ aam adami party ਦਾ ਜਲੰਧਰ ਦਾ ਕੈਂਡੀਡੇਟ ਚੋਣ ਹਾਰ ਜਾਂਦਾ। ਇਹ ਵੀ ਵੱਡਾ ਸਵਾਲੀਆ ਨਿਸ਼ਾਨ ਹੈ ਮੰਤਰੀ ਬਲਕਾਰ ਸਿੰਘ ਦੇ ਕੰਮਾਂ ਕਾਰਾਂ ਤੇ। ਤੇ ਆਪਾਂ ਨੌ ਮੰਤਰੀਆਂ ਦੀ ਗੱਲ ਕਰ ਰਹੇ ਹਾਂ ਜਿਨ੍ਹਾਂ ਦੇ ਆਪਣੇ ਹਲਕਿਆਂ ਦੇ ਵਿੱਚੋਂ aam adami party ਹਾਰੀ ਹੈ। ਆਪਾਂ ਅੱਗੇ ਆਓ ਗੱਲ ਕਰਦੇ ਹਾਂ। ਆਓ ਆਪਾਂ ਅੱਗੇ ਗੱਲ ਕਰਦੇ ਹਾਂ ਖਡੂਰ ਸਾਹਿਬ ਹਲਕੇ ਦੀ। ਖਡੂਰ ਸਾਹਿਬ ਹਲਕਾ ਭਾਵੇਂ ਇੱਕ ਪਾਸੜੀ ਚੱਲ ਰਿਹਾ ਸੀ, ਖਡੂਰ ਸਾਹਿਬ ਹਲਕੇ ਤੋਂ ਭਾਈ ਅੰਮ੍ਰਿਤਪਾਲ ਨੇ ਬਹੁਤ ਵੱਡੀ ਲੀਡ, ਪੰਜਾਬ ਦੇ ਵਿੱਚ ਨੰਬਰ ਇੱਕ ਲੀਡ ਦੇ ਉੱਤੇ ਚੋਣ ਜਿੱਤੀ ਹੈ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ। ਪਰ ਜੇ ਆਪਾਂ ਗੱਲ ਕਰੀਏ ਤਾਂ ਮੰਤਰੀ ਹੈ ਜਿਹੜੇ ਟਰਾਂਸਪੋਰਟ ਮੰਤਰੀ ਹੈ ਲਾਲਜੀਤ ਸਿੰਘ ਭੁੱਲਰ, ਉਹ ਖਡੂਰ ਸਾਹਿਬ ਦੇ ਅੰਦਰ ਪੈਂਦੇ ਪੱਟੀ ਵਿਧਾਨ ਸਭਾ ਹਲਕੇ ਤੋਂ ਜਿੱਤ ਕੇ ਆਏ ਆ ਔਰ ਪੰਜਾਬ ਸਰਕਾਰ ਦੇ ਵਿੱਚ ਮੌਜੂਦਾ ਮੰਤਰੀ ਹੈ। ਆਪਣੇ ਉੱਥੇ ਉਹ ਲੋਕ ਸਭਾ ਚੋਣ ਵੀ ਖੁਦ ਲੜ ਰਹੇ ਸੀ। laljit bhullar ਖੁਦ ਵਿਧਾਨ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਚੋਣ ਲੜ ਰਹੇ ਸੀ। ਭਾਵੇਂ ਬਾਕੀ ਸਾਰੇ ਹਲਕਿਆਂ ਚੋਂ ਉਹ ਹਾਰ ਜਾਂਦੇ, ਪਰ ਜਿਹੜਾ ਉਹਨਾਂ ਦਾ ਆਪਣਾ ਜੱਦੀ ਹਲਕਾ ਹੈ ਪੱਟੀ, ਪੱਟੀ ਚੋਂ ਵੀ ਉਹ ਬੁਰੀ ਤਰ੍ਹਾਂ ਹਾਰਦੇ ਹੈ। ਕੌਣ ਜ਼ਿੰਮੇਵਾਰ ਹੈ? ਕੀ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਐਦਾਂ ਦੇ ਕੰਮ ਨਹੀਂ ਕੀਤੇ ਕਿ ਆਪਣੇ ਹਲਕੇ ਦੇ ਲੋਕਾਂ ਨੂੰ ਹੀ ਸੰਤੁਸ਼ਟ ਨਹੀਂ ਕਰ ਪਾਏ? ਸਵਾਲੀਆ ਨਿਸ਼ਾਨ ਖੜਾ ਹੁੰਦਾ ਹੈ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਦੇ ਕੰਮਾਂ ਤੇ। ਇੱਕ ਮੰਤਰੀ ਪੂਰੇ ਪੰਜਾਬ ਨੂੰ ਰਿਪਰੈਜ਼ੈਂਟ ਕਰਦਾ ਹੈ, ਪੂਰੇ ਪੰਜਾਬ ਦੇ ਲੋਕਾਂ ਨੂੰ ਖੁਸ਼ ਕਰਨਾ ਹੁੰਦਾ ਉਸ ਮੰਤਰੀ ਨੇ, ਪਰ ਆਪਣੇ ਹਲਕੇ ਦੇ ਲੋਕਾਂ ਨੂੰ ਵੱਧ ਖੁਸ਼ ਰੱਖਣਾ ਹੁੰਦਾ, ਕਿਉਂਕਿ ਆਉਣ ਵਾਲੇ ਫਿਰ ਵਿਧਾਨ ਸਭਾ ਚੋਣਾਂ ਨੇ ਦੋ ਹਜ਼ਾਰ ਸਤਾਈ ਦੇ ਵਿੱਚ, ਉੱਥੋਂ ਫਿਰ ਤੁਸੀਂ ਚੋਣ ਲੜਨੀ ਹੈ। ਪਰ ਜੇ ਤੁਸੀਂ ਲੋਕ ਸਭਾ ਚੋਣਾਂ 'ਚ ਖੜੇ ਹੁੰਦੇ ਹੋ, ਤੁਹਾਡੇ ਆਪਣੇ ਹਲਕੇ 'ਚੋਂ ਹੀ ਤੁਸੀਂ ਹਾਰ ਜਾਂਦੇ ਹੋ, ਜਾਂ ਜਿਹੜਾ ਤੁਹਾਡਾ ਕੋਈ ਕਲੀਗ ਉੱਥੋਂ aam adami party ਦਾ ਖੜਾ ਹੁੰਦਾ ਉਹ ਤੁਹਾਡੇ ਹਲਕੇ 'ਚੋਂ ਹਾਰ ਜਾਂਦਾ ਹੈ ਤੁਹਾਡੇ ਮੰਤਰੀ ਹੁੰਦੇ ਹੋਏ, ਤਾਂ ਫਿਰ ਤੁਹਾਡਾ ਇਹ ਮੰਤਰੀ ਪੁਣਾ ਕਿਸੇ ਕੰਮ ਦਾ ਨਹੀਂ। ਸੋ ਲਾਲਜੀਤ ਸਿੰਘ ਭੁੱਲਰ ਜਿਹੜੇ ਪੰਜਾਬ ਸਰਕਾਰ ਦੇ ਵਿੱਚ ਮੌਜੂਦਾ ਟਰਾਂਸਪੋਰਟ ਮੰਤਰੀ ਹੈ, ਉਹ ਖੁਦ ਖਡੂਰ ਸਾਹਿਬ ਤੋਂ ਚੋਣ ਲੜ ਰਹੇ ਸੀ। ਬਾਕੀ ਜਗ੍ਹਾ ਤਾਂ ਹਾਰਨਾ ਹਾਰਨਾ ਸੀ, ਖੁਦ ਆਪਣੇ ਹਲਕੇ ਵਿਧਾਨ ਸਭਾ ਹਲਕਾ ਪੱਟੀ ਤੋਂ ਵੀ ਉਹ ਚੋਣ ਹਾਰ ਜਾਂਦੇ ਹੈ, ਕਾਰਗੁਜ਼ਾਰੀ ਤੇ ਸਵਾਲੀਆ ਨਿਸ਼ਾਨ ਲੱਗ ਜਾਂਦਾ ਹੈ। ਫਿਰੋਜ਼ਪੁਰ ਚੱਲਦੇ ਹਾਂ। ਫਿਰੋਜ਼ਪੁਰ ਤੋਂ ਸ਼ੇਰ ਸਿੰਘ ਘੁਬਾਇਆ ਚੋਣ ਜਿੱਤਦੇ ਆ, Congress ਦੇ ਉਮੀਦਵਾਰ ਹੈ।
ਪਰ ਉੱਥੇ aam adami party ਦੇ ਉਮੀਦਵਾਰ ਨੂੰ ਹਾਰ ਦਾ ਸਾਹਮਣਾ ਕਰਨਾ ਪੈਂਦਾ ਹੈ। ਭਾਵੇਂ ਹਾਰ ਹੋਈ ਹੈ, ਪਰ ਉੱਥੋਂ ਇੱਕ ਮੰਤਰੀ ਆਉਂਦੇ ਆ ਡਾਕਟਰ baljit kaur, ਜਿਹੜੇ ਮਲੋਟ ਤੋਂ ਚੋਣ ਜਿੱਤ ਕੇ ਆਇਆ ਹੈ। ਮਲੋਟ ਵਿਧਾਨ ਸਭਾ ਹਲਕਾ ਫਿਰੋਜ਼ਪੁਰ ਲੋਕ ਸਭਾ ਹਲਕੇ ਦੇ ਅੰਦਰ ਆਉਂਦਾ ਹੈ। ਮੰਤਰੀ ਹੁੰਦੇ ਹੋਏ ਡਾਕਟਰ baljit kaur ਇੱਕ ਮੰਤਰੀ ਹੈ, ਮੰਤਰੀ ਦਾ ਆਪਣਾ ਹਲਕਾ ਜਿਹੜਾ ਮਲੋਟ ਹੈ ਉਹ ਲੋਕ ਸਭਾ ਹਲਕਾ ਫਿਰੋਜ਼ਪੁਰ ਚ ਪੈਂਦਾ ਹੈ ਤੇ ਉੱਥੋਂ ਵੀ aam adami party ਦਾ ਉਮੀਦਵਾਰ ਹਾਰ ਜਾਂਦਾ ਹੈ। ਇਹ ਗੱਲ ਸਮਝਣ ਦੀ ਲੋੜ ਹੈ ਕਿ ਮਲੋਟ ਦੇ ਲੋਕ ਵੀ ਡਾਕਟਰ ਬਲਜੀਤ ਦੇ ਕੰਮਾਂ ਤੋਂ ਖੁਸ਼ ਨਹੀਂ, ਕਿਉਂਕਿ ਉੱਥੋਂ ਸ਼ੇਰ ਸਿੰਘ ਘੁਬਾਇਆ ਜਿਹੜੇ Congress ਦੇ ਉਮੀਦਵਾਰ ਹੈ ਉਹ ਲੀਡ ਕਰ ਜਾਂਦੇ ਹੈ। ਸੋਚਣ ਵਾਲੀ ਗੱਲ ਹੈ ਕਿ ਮਲੋਟ ਦੇ ਲੋਕ, ਇੱਕ ਮੰਤਰੀ ਦਾ ਹਲਕਾ ਹੈ, ਡਾਕਟਰ ਬਲਜੀਤ ਦਾ ਆਪਣਾ ਹਲਕਾ ਹੈ, ਡਾਕਟਰ baljit kaur ਦਾ ਮਲੋਟ ਤੋਂ ਚੋਣ ਜਿੱਤ ਕੇ ਆਇਆ, ਦੋ ਸਾਲ ਪਹਿਲਾਂ ਉਹ ਚੋਣ ਜਿੱਤੇ ਹੈ, ਦੋ ਸਾਲ ਉਹ ਮੰਤਰੀ ਬਣੇ ਹੋਏ ਹੈ। ਕੀ ਇੱਕ ਮੰਤਰੀ ਆਪਣੇ ਹਲਕੇ ਦੇ, ਆਪਣੇ ਵਿਧਾਨ ਸਭਾ ਹਲਕੇ ਦੇ ਲੋਕਾਂ ਨੂੰ ਸੰਤੁਸ਼ਟ ਨਹੀਂ ਕਰ ਪਾਉਂਦਾ? ਆਪਣੇ ਉਮੀਦਵਾਰ ਜਿਹੜੇ ਲੋਕ ਸਭਾ ਚੋਣਾਂ 'ਚ ਖੜੇ ਹੈ ਉਹਨਾਂ ਦੇ ਹੱਕ 'ਚ ਲੋਕਾਂ ਨੂੰ ਵੋਟਾਂ ਪਾਉਣ ਦੇ ਲਈ ਤਿਆਰ ਨਹੀਂ ਕਰ ਸਕੇ, ਜਾਂ ਕੀ ਲੋਕਾਂ ਦੇ ਵਿੱਚ ਉਹਨਾਂ ਦਾ ਉਹ ਆਧਾਰ ਨਹੀਂ ਰਿਹਾ ਜਿਹੜਾ ਇੱਕ ਮੰਤਰੀ ਦਾ ਹੋਣਾ ਚਾਹੀਦਾ? ਪੰਜਾਬ ਦੇ ਪੰਦਰਾਂ ਮੰਤਰੀਆਂ ਦੇ ਵਿੱਚੋਂ ਨੌਂ ਮੰਤਰੀ ਚੋਣਾਂ ਹਾਰ ਚੁੱਕੇ ਹੈ। ਆਪਾਂ ਮੰਤਰੀ ਉਹ ਚੋਣਾਂ ਕਹਾਂਗੇ ਹਾਰ ਚੁੱਕੇ ਹੈ, ਕਿਉਂਕਿ ਉਹਨਾਂ ਦੇ ਆਪਣੇ ਵਿਧਾਨ ਸਭਾ ਹਲਕੇ ਦੇ ਵਿੱਚੋਂ aam adami party ਬੁਰੀ ਤਰ੍ਹਾਂ ਚੋਣ ਹਾਰੀ ਹੈ। ਇਹਨਾਂ ਦੇ ਵਿੱਚ ਡਾਕਟਰ baljit kaur ਦੀ ਵੀ ਆਪਾਂ ਗੱਲ ਕੀਤੀ ਹੈ, ਜਿਹੜਾ ਮਲੋਟ ਤੋਂ ਜਿੱਤ ਕੇ ਆਏ ਸੀ ਔਰ ਮਲੋਟ ਪੈਂਦਾ ਫਿਰੋਜ਼ਪੁਰ ਦੇ ਵਿੱਚ, ਲੋਕ ਸਭਾ ਹਲਕਾ ਫਿਰੋਜ਼ਪੁਰ ਦੇ ਵਿੱਚੋਂ aam adami party ਦਾ ਉਮੀਦਵਾਰ ਚੋਣ ਹਾਰ ਜਾਂਦਾ ਔਰ Congress ਦਾ ਉਮੀਦਵਾਰ ਸ਼ੇਰ ਸਿੰਘ ਘੁਬਾਇਆ ਚੋਣ ਜਿੱਤਦਾ। ਅੱਗੇ ਵੀ ਆਪਾਂ ਗੱਲ ਕਰਦੇ ਹਾਂ ਕਿਹੜੇ ਉਹ ਮੰਤਰੀ ਨੇ ਜਿਨ੍ਹਾਂ ਦੇ ਹਲਕਿਆਂ ਦੇ ਵਿੱਚੋਂ aam adami party ਬੁਰੀ ਤਰ੍ਹਾਂ ਹਾਰੀ ਹੈ। ਅੱਗੇ ਆਪਾਂ ਗੱਲ ਕਰਦੇ ਹਾਂ ਮੰਤਰੀ ਲਾਲ ਚੰਦ kataruchak ਦੀ। kataruchak ਦਾ ਹਲਕਾ ਭੋਆ ਪੈਂਦਾ ਹੈ, ਮੰਤਰੀ ਹੈ ਪੰਜਾਬ ਸਰਕਾਰ ਦੇ ਵਿੱਚ ਲਾਲ ਚੰਦ kataruchak ਮੰਤਰੀ ਹੈ, ਭੋਆ ਹਲਕਾ ਪੈਂਦਾ ਤੇ ਭੋਆ ਹਲਕਾ ਆਉਂਦਾ ਲੋਕ ਸਭਾ ਹਲਕਾ ਗੁਰਦਾਸਪੁਰ ਦੇ ਵਿੱਚ, ਤੇ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਵੀ aam adami party ਚੋਣ ਹਾਰ ਜਾਂਦੀ ਹੈ। ਭਾਵੇਂ ਚੋਣ ਹਾਰ ਗਈ ਹੈ, ਪਰ ਲੋਕ ਸਭਾ ਹਲਕਾ ਗੁਰਦਾਸਪੁਰ ਦੇ ਅੰਦਰ ਜਿਹੜਾ ਵਿਧਾਨ ਸਭਾ ਹਲਕਾ ਭੋਆ ਪੈਂਦਾ, ਉੱਥੋਂ ਵੀ ਉਹ ਚੋਣ ਹਾਰ ਗਏ ਨੇ। ਭੋਆ ਹਲਕੇ ਤੋਂ ਮੰਤਰੀ ਨੇ ਲਾਲ ਚੰਦ kataruchak. ਮੰਤਰੀਆਂ ਦੇ ਹਲਕਿਆਂ ਦੇ ਵਿੱਚੋਂ aam adami party ਦਾ ਚੋਣ ਹਾਰਨਾ ਹਜਮ ਨਹੀਂ ਹੁੰਦਾ। ਜਾਂ ਤਾਂ ਇਹ ਮੰਤਰੀ ਲੋਕਾਂ ਦੇ ਕੰਮ ਨਹੀਂ ਕਰ ਰਹੇ, ਜਾਂ ਮੰਤਰੀ ਆਪਣਾ ਵਿਸ਼ਵਾਸ ਗਵਾ ਚੁੱਕੇ ਨੇ। ਕੀ ਐਦਾਂ ਦੀ ਗੱਲ ਹੈ? ਕੀ ਇਹ ਲੋਕਾਂ ਨਾਲ ਐਦਾਂ ਨਹੀਂ ਜੁੜ ਕੇ ਚੱਲੇ? ਉਹ ਵੀ ਤਾਂ ਮੰਤਰੀ ਹੈ ਛੇ, ਜਿਨ੍ਹਾਂ ਦੀ ਮੈਂ ਪਹਿਲਾਂ ਤੁਹਾਨੂੰ ਗੱਲ ਕਰ ਚੁੱਕਿਆ। ਮੀਤ ਹੇਰ ਨੇ ਬਹੁਤ ਵੱਡੀ ਲੀਡ ਪ੍ਰਾਪਤ ਕੀਤੀ ਹੈ। ਮੀਤ ਹੇਰ ਖੁਦ ਮੰਤਰੀ ਸੀ ਬਰਨਾਲੇ ਤੋਂ, ਬਰਨਾਲਾ ਤੋਂ ਰਿਪਰੈਜ਼ੈਂਟ ਕਰਦੇ ਸੀ, ਵਿਧਾਨ ਸਭਾ ਹਲਕਾ ਬਰਨਾਲਾ ਤੋਂ ਜਿੱਤ ਕੇ ਆਏ ਸੀ ਔਰ ਲੋਕ ਸਭਾ ਹਲਕਾ ਸੰਗਰੂਰ ਦੇ ਵਿੱਚ ਉਹਨਾਂ ਦਾ ਵਿਧਾਨ ਸਭਾ ਹਲਕਾ ਬਰਨਾਲਾ ਪੈਂਦਾ। ਵੱਡੀ ਲੀਡ ਨਾਲ ਉੱਥੋਂ ਜਿੱਤੇ ਹੈ ਮੀਤ ਹੇਰ, ਵੱਡੀ ਲੀਡ ਨਾਲ ਜਿੱਤੇ ਹੈ। ਉਹਨਾਂ ਦੇ ਬਾਕੀ ਹਲਕੇ ਧੂਰੀ, ਜਿੱਥੋਂ ਮੁੱਖ ਮੰਤਰੀ bhagwant maan ਦਾ ਹਲਕਾ ਹੈ ਧੂਰੀ, ਉੱਥੋਂ ਵੀ ਲੀਡ ਉਹਨਾਂ ਨੇ ਲਈ ਹੈ।
ਦਿੜਬਾ, ਜਿੱਥੇ ਹਰਪਾਲ ਸਿੰਘ ਚੀਮਾ ਵਿੱਤ ਮੰਤਰੀ ਦਾ ਹਲਕਾ ਹੈ, ਉੱਥੋਂ ਵੀ ਮੀਤ ਹੇਰ ਨੇ ਲੀਡ ਲਈ ਹੈ। ਫਿਰ ਆ ਜੀ ਆਪਾਂ ਮੰਤਰੀ ਅਮਨ ਅਰੋੜਾ, ਅਮਨ ਅਰੋੜਾ ਦੇ ਹਲਕੇ ਚੋਂ ਵੀ ਲੀਡ ਲਈ ਹੈ। ਉਹ ਵੀ ਮੰਤਰੀ ਨੇ ਜਿਨ੍ਹਾਂ ਨੇ ਆਪਣੇ ਹਲਕਿਆਂ ਚੋਂ ਲੀਡ ਦਵਾਈ ਹੈ। ਕੁਲਦੀਪ ਸਿੰਘ ਧਾਲੀਵਾਲ, ਕੁਲਦੀਪ ਸਿੰਘ ਧਾਲੀਵਾਲ ਜਿਹੜੇ ਮੰਤਰੀ ਆ, ਉਹਨਾਂ ਦੇ ਹਲਕੇ ਚੋਂ ਵੀ ਲੀਡ ਮਿਲੀ ਆ aam adami party ਨੂੰ। ਪਰ ਕੁਝ ਉਹ ਮੰਤਰੀ ਨੇ, ਨੌ ਮੰਤਰੀ ਜਿਨ੍ਹਾਂ ਦੀ ਆਪਾਂ ਗੱਲ ਕਰ ਰਹੇ ਹਾਂ, ਇੱਕ ਮੰਤਰੀ ਰਹਿ ਗਿਆ, ਉਸ ਮੰਤਰੀ ਦਾ ਵੀ ਆਪਾਂ ਜ਼ਿਕਰ ਕਰ ਲਈ ਕਰ ਹੀ ਲੈਂਦੇ ਹਾਂ, ਕਿਹੜੇ ਉਹ ਮੰਤਰੀ ਨੇ। ਸਾਡੇ ਆਖਰੀ ਮੰਤਰੀ ਨੇ, ਨੌਵੇਂ ਮੰਤਰੀ ਜਿਨ੍ਹਾਂ ਨੂੰ ਆਪਾਂ ਕਹਿ ਦਈਏ ਕਿ ਜਿਨ੍ਹਾਂ ਦੇ ਆਪਣੇ ਹਲਕੇ ਦੇ ਵਿੱਚੋਂ aam adami party ਹਾਰੀ ਹੈ, ਉਹ ਹੈ ਈਟੀਓ ਹਰਭਜਨ ਸਿੰਘ। ਈਟੀਓ ਈਟੀਓ ਹਰਭਜਨ ਸਿੰਘ ਵਿਧਾਨ ਸਭਾ ਹਲਕਾ ਜੰਡਿਆਲਾ ਤੋਂ ਚੋਣ ਜਿੱਤ ਕੇ ਆਏ ਸੀ ਤੇ ਪੰਜਾਬ ਸਰਕਾਰ ਦੇ ਵਿੱਚ ਮੰਤਰੀ ਬਣੇ ਸੀ। ਮੰਤਰੀ ਬਣਨ ਤੋਂ ਬਾਅਦ ਲੋਕਾਂ ਦਾ ਵਿਸ਼ਵਾਸ ਜਿੱਤਣਾ ਬੜਾ ਸੌਖਾ ਹੁੰਦਾ ਹੈ, ਕਿਉਂਕਿ ਤੁਹਾਡੇ ਕੋਲ ਮੰਤਰੀ ਦੀ ਪਾਵਰ ਹੈ। ਇੱਕ ਮੰਤਰੀ ਪੂਰੇ ਪੰਜਾਬ ਦੇ ਵਿੱਚ ਕੰਮ ਕਰਵਾ ਸਕਦਾ ਹੈ। ਤੁਹਾਡੇ ਹਲਕੇ ਦੇ ਲੋਕ ਤਾਂ ਤੁਹਾਡੇ ਨਾਲ ਆਪਣੇ ਆਪ ਹੀ ਜੁੜ ਜਾਂਦੇ ਆ, ਕਿਉਂਕਿ ਤੁਹਾਡੇ ਕੋਲ ਮੰਤਰੀ ਦੀ ਪਾਵਰ ਹੈ। ਪਰ ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਕੁਲਦੀਪ ਸਿੰਘ ਧਾਲੀਵਾਲ ਚੋਣ ਲੜ ਰਹੇ ਸੀ aam adami party ਦੀ ਟਿਕਟ ਤੇ, ਉਹ ਚੋਣ ਹਾਰ ਜਾਂਦੇ ਆ ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ। ਅੰਮ੍ਰਿਤਸਰ ਤੋਂ ਚੋਣ ਹਾਰਨਾ ਵੱਖਰੀ ਗੱਲ ਹੈ। ਅੰਮ੍ਰਿਤਸਰ ਦੇ ਅੰਦਰ ਆਉਂਦਾ ਵਿਧਾਨ ਸਭਾ ਹਲਕਾ ਜੰਡਿਆਲਾ, ਜਿੱਥੋਂ ਈਟੀਓ ਹਰਭਜਨ ਸਿੰਘ ਮੰਤਰੀ ਬਣ ਕੇ ਆਇਆ, ਐਮਐਲਏ ਜਿੱਤ ਕੇ ਆਏ ਸੀ, ਮੰਤਰੀ ਮੁੱਖ ਮੰਤਰੀ bhagwant maan ਨੇ ਬਣਾਇਆ। ਕਿਉਂ ਬਣਾਇਆ ਸੀ ਮੰਤਰੀ? ਤਾਂ ਕਿ ਲੋਕਾਂ ਦਾ ਵਿਸ਼ਵਾਸ ਜਿੱਤਣ, ਲੋਕਾਂ ਦੇ ਕੰਮ ਕਰਵਾਉਣ, ਤਾਂ ਕਿ ਵਨ ਮੈਨ ਵਨ ਮੈਨ ਆਰਮੀ ਬਣ ਕੇ bhagwant maan ਨੂੰ ਇਕੱਲੇ ਨੂੰ ਫਾਈਟ ਨਾ ਕਰਨੀ ਪਵੇ, ਉਹਦੇ ਨਾਲ ਜਿਹੜੇ ਪੰਦਰਾਂ ਹੋਰ ਮੰਤਰੀ ਹੈ ਉਹ ਵੀ ਬਰਾਬਰ ਦਾ ਸਾਥ ਦੇਣ। ਪਰ ਪੰਜਾਬ ਦੇ ਵਿੱਚ ਪੰਦਰਾਂ ਮੰਤਰੀਆਂ ਤੋਂ ਸਿਰਫ ਛੇ ਮੰਤਰੀ ਕਾਮਯਾਬ ਹੋਏ ਆ ਆਪਣੇ ਵਿਧਾਨ ਸਭਾ ਹਲਕਿਆਂ ਦੇ ਵਿੱਚੋਂ aam adami party ਨੂੰ ਜਿਤਾਉਣ ਦੇ ਲਈ। ਬਾਕੀ ਜਿਹੜੇ ਨੌ ਹੈ, ਨੌ ਮੰਤਰੀਆਂ ਦੇ ਹਲਕਿਆਂ ਦੇ ਵਿੱਚੋਂ aam adami party ਦਾ ਕੈਂਡੀਡੇਟ ਬੁਰੀ ਤਰ੍ਹਾਂ ਹਾਰਿਆ। ਇਹ ਨੌ ਮੰਤਰੀਆਂ ਦਾ ਆਪਾਂ ਇਕੱਲੇ ਇਕੱਲੇ ਦਾ ਜ਼ਿਕਰ ਕੀਤਾ। ਆਉਣ ਵਾਲਾ ਟਾਈਮ ਦੱਸੇਗਾ ਕਿ ਪੰਜਾਬ ਦੇ ਮੁੱਖ ਮੰਤਰੀ bhagwant maan ਜਾਂ aam adami party ਦੀ ਸੀਨੀਅਰ ਲੀਡਰਸ਼ਿਪ ਇਹਨਾਂ ਮੰਤਰੀਆਂ ਤੇ ਕੋਈ ਐਕਸ਼ਨ ਲੈਂਦੀ ਹੈ ਜਾਂ ਫਿਰ ਇਹਨਾਂ ਨੂੰ ਵਾਰਨਿੰਗ ਦੇ ਕੇ ਹੀ ਦੁਬਾਰਾ ਉਹੀ ਅਹੁਦੇ ਤੇ ਬਰਕਰਾਰ ਰੱਖਿਆ ਜਾਏਗਾ। ਦੇਖਦੇ ਹਾਂ, ਆਉਣ ਵਾਲਾ ਸਮਾਂ ਇਹਨਾਂ ਮੰਤਰੀਆਂ ਦੇ ਲਈ ਖਤਰੇ ਦੀ ਘੰਟੀ ਸਾਬਤ ਹੋ ਸਕਦਾ ਹੈ। ਦੇਖਦੇ ਰਹੋ nirpakh post. ਧੰਨਵਾਦ, ਸਤਿ ਸ੍ਰੀ ਅਕਾਲ।